ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਹੈ। ਜਿਹੜੇ ਮੇਰੇ ਕਿਸਾਨ ਵੀਰ ਜਾਂ ਭੈਣ ਭਰਾ ਪਹਿਲੀ ਵਾਰ ਚੈਨਲ ਦੇ ਉੱਪਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਜਿਹੜੇ ਕਿਸੇ ਕਿਸਾਨ ਵੀਰ ਨੇ ਵੀਡੀਓ ਪਾਉਣੀ ਹੁੰਦੀ ਆਪਾਂ ਨੂੰ, ਉਹਦੀ ਡਿਟੇਲ WhatsApp number ਤੇ ਨੀਚੇ ਦਿੱਤੇ ਉੱਪਰ ਭੇਜ ਸਕਦਾ। ਪੰਜ ਤੋਂ ਸੱਤ ਫੋਟੋਆਂ ਜਾਂ ਇੱਕ ਤੋਂ ਡੇਢ ਮਿੰਟ ਦੀ ਵੀਡੀਓ ਆਪਾਂ ਉਹਦੀ ਬਿਲਕੁਲ ਫ੍ਰੀ ਐਡ ਕਰਾਂਗੇ। ਤੇ ਕਿਸਾਨ ਵੀਰੋ, ਅੱਜ ਆਪਣੇ ਕੋਲ ਆਇਆ ਅੱਠ ਸੌ ਪਚਵੰਜਾ, ਦੋ ਹਜ਼ਾਰ ਉੱਨੀ ਮਾਡਲ, ਡਿਮਾਂਡ ਪੰਜ ਲੱਖ ਅੱਸੀ ਹਜ਼ਾਰ ਰੁਪਈਆ। ਫੋਨ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ, ਤੁਸੀਂ ਜੋ ਵੀ ਕੋਈ ਡਿਟੇਲ ਪੁੱਛਣੀ ਹੈ ਕਿਸਾਨ ਵੀਰ ਤੋਂ ਫੋਨ ਕਰਕੇ ਪਤਾ ਕਰ ਸਕਦੇ ਹੋ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ, ਟਾਇਰ ਪੰਜਾਹ ਪਰਸੈਂਟ ਤੋਂ ਉੱਪਰ ਨੇ ਤੇ ਇੱਕ ਹੱਥ ਚੱਲਿਆ ਹੋਇਆ ਟਰੈਕਟਰ ਹੈ, ਮਾਡਲ ਹੈ ਦੋ ਹਜ਼ਾਰ ਉੱਨੀ। ਤੇ ਵਾਹ ਕੇ ਚਲਾ ਕੇ ਤੁਸੀਂ ਕਿਸਾਨ ਵੀਰੋ ਟਰੈਕਟਰ ਆ ਜਿਹੜਾ ਉਹ ਖਰੀਦ ਸਕਦੇ ਹੋ। ਕੰਡੀਸ਼ਨ ਬਿਲਕੁਲ ਸ਼ੋਰੂਮ ਕੰਡੀਸ਼ਨ ਪਈ ਹੈ, ਕੋਈ ਵੀ ਦਿੱਕਤ ਵਾਲੀ ਗੱਲ ਨਹੀਂ। ਤੇ ਅੱਗੇ ਕਿਸਾਨ ਵੀਰੋ ਆ ਜਾਂਦੇ ਆਪਣੇ ਕੋਲ Swift Dzire, model ਦੋ ਹਜ਼ਾਰ ਬਾਰਾਂ, ਡਿਮਾਂਡ ਤਿੰਨ ਲੱਖ ਤੀਹ ਹਜ਼ਾਰ ਰੁਪਈਆ। ਫੋਨ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ, ਤੁਸੀਂ ਇਹਦੇ ਤੇ ਫੋਨ ਕਰਕੇ ਜਿਹੜੀਆਂ ਹੋਰ ਵੀ ਡਿਟੇਲਾਂ ਨੇ ਉਹ ਕਿਸਾਨ ਵੀਰ ਤੋਂ ਲੈ ਸਕਦੇ ਹੋ। ਤੇ ਗੱਡੀ ਬਿਲਕੁਲ ਸਾਫ਼ ਹੈ, ਸਿਲਵਰ ਕਲਰ ਹੈ। ਤੇ ਬਾਕੀ ਗੱਡੀ ਦੇ ਜੋ ਵੀ ਕੋਈ ਇਹਨਾਂ ਦੀ ਟਰਮ ਟਰਮ ਐਂਡ ਕੰਡੀਸ਼ਨਸ ਹੋਣਗੀਆਂ, ਉਹ ਤੁਸੀਂ ਗੱਡੀ ਦੇ ਮਾਲਕ ਤੋਂ ਪੁੱਛ ਸਕਦੇ ਹੋ ਫੋਨ ਕਰਕੇ। ਬਾਕੀ ਗੱਡੀ ਇੱਕ ਹੱਥ ਚੱਲੀ ਹੋਈ ਗੱਡੀ ਹੈ, ਬਿਲਕੁਲ ਸਾਫ਼ ਹੈ, ਕੋਈ ਕਿਤੋਂ ਭੰਨ ਤੋੜ ਨਹੀਂ, ਕੋਈ ਕਿਤੋਂ ਟੱਚ ਫੱਚ ਨਹੀਂ। ਬਾਕੀ ਤੁਸੀਂ ਕਿਸਾਨ ਵੀਰੋ ਚਲਾ ਕੇ ਦੇਖ ਪਰਖ ਕੇ ਆਪਣੀ ਜਿਹੜੀ ਗੱਡੀ ਆ ਉਹ ਖਰੀਦਣੀ ਹੈ ਤੇ ਉਹ ਤੁਸੀਂ ਆਪਣੇ ਆਧਾਰ ਤੇ ਲੈਣੀ ਹੈ, ਠੀਕ ਹੈ। ਤੇ ਮਾਡਲ ਕਿਸਾਨ ਵੀਰੋ ਇਹ ਦੋ ਹਜ਼ਾਰ ਆਪਣੇ ਕੋਲ ਬਾਰਾਂ ਹੈ। ਤੇ ਅੱਗੇ ਕਿਸਾਨ ਵੀਰੋ ਆਪਣੇ ਕੋਲ ਆ ਜਾਂਦੀ ਆ Swift ਦੋ ਹਜ਼ਾਰ ਅਠਾਰਾਂ ਮਾਡਲ Z D I, demand ਛੇ ਲੱਖ ਰੁਪਈਆ। ਤੇ ਕਿਸਾਨ ਵੀਰ ਦਾ ਜਿਹੜਾ ਫੋਨ ਨੰਬਰ ਆ ਉਹ ਸ਼ੋਅ ਹੋ ਰਿਹਾ, ਤੁਸੀਂ ਫੋਨ ਕਰਕੇ ਪਤਾ ਕਰ ਸਕਦੇ ਹੋ। ਟੌਪ ਮਾਡਲ ਆ ਪੂਰੀ ਇਹ, ਅਲਾਏ ਵੀਲ ਕੰਪਨੀ ਮੇਡ ਨੇ ਤੇ ਬਾਕੀ ਕੰਡੀਸ਼ਨ ਬਿਲਕੁਲ ਓਕੇ ਹੈ ਗੱਡੀ ਦੀ, ਕੋਈ ਕਿਤੇ ਭੰਨ ਤੋੜ ਨਹੀਂ, ਕੋਈ ਕਿਤੇ ਟੱਚਿੰਗ ਫਚਿੰਗ ਨਹੀਂ। ਬਾਕੀ ਤੁਸੀਂ ਜੋ ਵੀ ਡਿਟੇਲ ਲੈਣੀ ਹੈ ਕਿਸਾਨ ਵੀਰ ਤੋਂ ਲੈ ਸਕਦੇ ਹੋ, ਫੋਨ ਕਰਕੇ ਪਤਾ ਕਰ ਸਕਦੇ ਹੋ। ਗੱਡੀ ਬਿਲਕੁਲ ਓਕੇ ਹੈ। ਤੇ ਅੱਗੇ ਕਿਸਾਨ ਵੀਰੋ ਆ ਜਾਂਦੀ ਆਪਣੇ ਕੋਲ ਸਵਰਾਜ ਅੱਠ ਸੌ ਪਚਵੰਜਾ, ਮਾਡਲ ਉੱਨੀ ਸੌ ਪਚਾਨਵੇਂ, ਡਬਲ ਕਲੱਚ ਹੈ। ਫੋਨ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ, ਤੁਸੀਂ ਫੋਨ ਕਰਕੇ ਪਤਾ ਕਰ ਸਕਦੇ ਹੋ। ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਜਿਹੜੇ ਕਿਸੇ ਕਿਸਾਨ ਵੀਰ ਨੇ ਘਰੇਲੂ ਖੇਤੀ ਲਈ ਟਰੈਕਟਰ ਲੈਣਾ, ਬਿਲਕੁਲ ਠੀਕ ਟਰੈਕਟਰ ਹੈ। ਇੰਜਨ ਗੇਅਰ ਲਿਫਟ ਪੰਪ ਦਾ ਟਰੈਕਟਰ ਪੂਰਾ ਓਕੇ ਹੈ। ਟਾਇਰਾਂ ਪੱਖੋਂ ਵੀ ਵਧੀਆ, ਪੱਕੇ ਟਾਇਰ ਲੱਗੇ ਹੋਏ ਨੇ, ਕੋਈ ਭੰਨ ਤੋੜ ਨਹੀਂ, ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਜਿਹੜੇ ਵੀ ਕਿਸੇ ਕਿਸਾਨ ਵੀਰ ਨੇ ਟਰੈਕਟਰ ਲੈਣਾ, ਵਾਹ ਕੇ ਚਲਾ ਕੇ ਤਸੱਲੀ ਕਰਕੇ ਟਰੈਕਟਰ ਹੈ ਜਿਹੜਾ ਉਹ ਖਰੀਦ ਸਕਦਾ। ਟਰੈਕਟਰ ਦਾ ਕਿਸਾਨ ਵੀਰੋ ਲਿਫਟ ਪੰਪ ਹੈ ਜਿਹੜਾ ਉਹ ਬਾਹਰ ਕਢਵਾਇਆ ਹੋਇਆ, ਬਾਹਰ ਪੰਪ ਵਾਲਾ ਟਰੈਕਟਰ ਹੈ ਤੇ ਡਬਲ ਕਲੱਚ ਹੈ।
ਬਿਲਕੁਲ ਠੀਕ ਠਾਕ ਟਰੈਕਟਰ ਹੈਗਾ, ਕੋਈ ਭੰਨ ਤੋੜ ਨਹੀਂ ਜ਼ਿਆਦਾ, ਕੋਈ ਰੰਗ ਪੇਂਟ ਦਾ ਓਰੀਜਨਲ ਟਰੈਕਟਰ ਹੈ। ਤੇ ਅੱਗੇ ਕਿਸਾਨ ਵੀਰੋ ਆ ਜਾਂਦੇ ਆਪਣੇ ਕੋਲ ਸੋਲਾਂ ਸੱਤ ਟਰਾਲਾ, ਦੋ ਹਜ਼ਾਰ ਬਾਈ ਮਾਡਲ ਹੈ, ਦੋ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ। ਕਿਸਾਨ ਵੀਰ ਦਾ ਨੰਬਰ ਸ਼ੋਅ ਹੋ ਰਿਹਾ, ਤੁਸੀਂ ਫੋਨ ਕਰਕੇ ਪਤਾ ਕਰ ਸਕਦੇ ਹੋ। ਬਿਨਾਂ ਜੈਕ ਤੋਂ ਟਰਾਲਾ ਕਿਸਾਨ ਵੀਰੋ, ਇਹ ਨਾਰਮਲ ਕਿਸੇ ਜਿੱਦਾਂ ਕਦੇ ਫਰਮ ਦਾ ਬਣਿਆ ਹੋਇਆ ਤੇ ਵਧੀਆ ਟਰਾਲਾ ਹੈ। ਤੇ ਅੱਗੇ ਕਿਸਾਨ ਵੀਰੋ ਆ ਜਾਂਦਾ ਆਪਣੇ ਕੋਲ ਮਹਿੰਦਰਾ ਚਾਰ ਸੌ ਪਝੱਤਰ ਡੀ I, model ਦੋ ਹਜ਼ਾਰ ਗਿਆਰਾਂ, ਡਿਮਾਂਡ ਚਾਰ ਦੋ ਲੱਖ ਸੱਤਰ ਹਜ਼ਾਰ ਰੁਪਈਆ। ਫੋਨ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ, ਫੋਨ ਕਰਕੇ ਤੁਸੀਂ ਟਰੈਕਟਰ ਦੀ ਡਿਟੇਲ ਵੀ ਲੈ ਸਕਦੇ ਹੋ ਤੇ ਟਰੈਕਟਰ ਦਾ ਜਿਹੜਾ ਹੋਰ ਵੀ ਕੋਈ ਜਾਣਕਾਰੀ ਹੈ ਉਹ ਟਰੈਕਟਰ ਬਾਰੇ ਤੁਸੀਂ ਕਿਸਾਨ ਵੀਰ ਤੋਂ ਪੁੱਛ ਸਕਦੇ ਹੋ। ਟਰੈਕਟਰ ਪੂਰੀ ਸਾਫ਼ ਕੰਡੀਸ਼ਨ ਦੇ ਵਿੱਚ ਹੈ, ਟੌਪ ਮਾਡਲ ਟਰੈਕਟਰ ਹੈ। ਅੱਗੇ ਕਿਸਾਨ ਵੀਰ ਆ ਜਾਂਦਾ ਆਪਣੇ ਕੋਲ newholland ਛੱਤੀ ਤੀਹ, ਮਾਡਲ ਦੋ ਹਜ਼ਾਰ ਪੰਦਰਾਂ, ਡਿਮਾਂਡ ਪੰਜ ਲੱਖ ਸੱਤਰ ਹਜ਼ਾਰ ਰੁਪਈਆ। ਹੁੱਡ ਵਗੈਰਾ ਟਰੈਕਟਰ ਦੇ ਨਾਲ ਇਹਦੇ ਨਾਲ, ਬੰਪਰ ਨਾਲ ਦੇ ਨਾਲ ਤੇ ਫੋਨ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ। ਜਿਹੜੀ ਵੀ ਤੁਸੀਂ ਹੋਰ ਕੋਈ ਜਾਣਕਾਰੀ ਲੈਣੀ ਹੈ ਕਿਸਾਨ ਵੀਰ ਤੋਂ ਟਰੈਕਟਰ ਦਾ ਬਾਰੇ, ਫੋਨ ਕਰਕੇ ਪਤਾ ਕਰ ਸਕਦੇ ਹੋ। ਮਿਊਜ਼ਿਕ ਸਿਸਟਮ, ਹੁੱਡ, ਜੋ ਵੀ ਚੀਜ਼ ਆ ਉਹ ਟਰੈਕਟਰ ਦੇ ਨਾਲ ਮਿਲੂਗੀ। ਤੇ ਇਸੇ ਤਰ੍ਹਾਂ ਵੀਡੀਓ ਆਪਾਂ ਪਾਉਂਦੇ ਰਹਾਂਗੇ। ਧੰਨਵਾਦ।